ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਤਾਜ਼ਾ ਖਬਰ ਬੁਢਲਾਡਾ ਦੇ ਨਾਲ ਲੱਗਦੇ ਪਿੰਡ ਫੱਲੂਵਾਲ ਡੋਗਰਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਹਵਸ 'ਚ ਅੰਨੀ ਹੋਈ ਇੱਕ ਔਰਤ, ਜਿਸ ਦੇ ਪਿੰਡ ਦੇ ਹੀ ਨੌਜਵਾਨ ਨਾਲ ਨਾਜਾਇਜ਼ ਸਬੰਧ ਸਨ ਅਤੇ ਦੋਹਾਂ ਦੇ ਰਾਹ ਵਿੱਚ ਰੋੜਾ ਬਣੇ ਸਹੁਰੇ ਤੋਂ ਉਹ ਦੁਖੀ ਸਨ, ਜਿਸ ਦੇ ਚੱਲਦਿਆਂ ਨੂੰਹ ਨੇ ਆਪਣੇ ਸਹੁਰੇ ਦਾ ਆਪਣੇ ਹੀ ਆਸ਼ਿਕ ਨਾਲ ਮਿਲ ਕੇ ਕਤਲ ਕਰ ਦਿੱਤਾ। ਮ੍ਰਿਤਕ ਵਿਅਕਤੀ ਐਲ I C company ਵਿੱਚ ਕੰਮ ਕਰਦਾ ਸੀ ਤੇ ਕੁਝ ਸਮੇਂ ਬਾਅਦ ਰਿਟਾਇਰ ਹੋ ਜਾਣਾ ਸੀ, ਪਰ ਕਲਯੁਗੀ ਨੂੰਹ ਨੇ ਆਪਣੇ ਪ੍ਰੇਮੀ ਨਾਲ ਹਮਸਲਾ ਹੋ ਕੇ ਜ਼ਿੰਦਗੀ ਤੋਂ ਰਿਟਾਇਰ ਕਰ ਦਿੱਤਾ।
ਬੁਢਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂ ਵਾਲਾ ਜਿਹੜਾ ਪਿੰਡ ਹੈ, ਫੁੱਲੂ ਵਾਲਾ ਡੋਗਰਾ, ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਤੇ ਮੌਕੇ 'ਤੇ ਪਹਿਲਾਂ ਐਸ ਐਚ ਓ ਸਾਹਿਬ ਪਹੁੰਚੇ, ਫਿਰ ਡੀ ਐਸ ਪੀ ਸਾਹਿਬ ਪਹੁੰਚੇ ਬੁਢਲਾਡਾ ਵਾਲੇ, ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ ਅਤੇ it was a kind of blind murder, ਜਿਹਦਾ ਕੁਛ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ। ਔਰ ਅਸੀਂ ਆਪੋ ਆਪਣੀਆਂ ਟੀਮਾਂ, ਆਪਾਂ ਸੀ ਆਈ ਏ ਦੀ ਟੀਮ, ਇਹਨਾਂ ਦੇ ਥਾਣੇ ਦੀ ਟੀਮ, ਸਾਰੇ ਅਸੀਂ ਮੁਸਤੈਦੀ ਦੇ ਨਾਲ, ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਨੂੰ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ। ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ, ਇਹ ਐਲ I C 'ਚ ਨੌਕਰੀ ਕਰਦਾ ਹੈ, ਕੈਸ਼ੀਅਰ ਉੱਥੇ ਜਗਰਾਉਂ 'ਚ, ਔਰ ਇਹਦੀ ਇਕੱਤੀ ਇਸੇ ਮਹੀਨੇ ਦੀ ਇਕੱਤੀ ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ। ਅਤੇ ਜੋ ਰੀਜ਼ਨ ਨਿਕਲਿਆ ਇਹਦੀ ਅਤੇ ਜੋ ਅਸੀਂ ਜੋ ਗੁੱਥੀ ਸੁਲਝਾਈ ਆ, ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੂੰਹ ਦਾ ਪਿੰਡ ਦੇ ਨਾਲ ਹੀ ਤਿੰਨ ਚਾਰ ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ ਅਤੇ ਹੁਣ ਉਹਨੂੰ ਜਿਸ ਤਰ੍ਹਾਂ ਇਕੱਤੀ ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ, ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਘਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ, ਅਤੇ ਜਿਹੜਾ ਸਾਡਾ ਮਿਲਣ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ ਇਹ ਖਤਰਾ ਸਾਬਤ ਹੋ ਸਕਦਾ, ਇਹ ਸਾਡੇ 'ਚ ਅੜਿੱਕਾ ਹੋਊਗਾ। ਅਤੇ ਉਹਨੇ ਫਿਰ ਆਪਣਾ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਓਪਨ ਦੇ ਵਿੱਚ। ਅਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਲੱਕੜ ਵਾਲਾ, ਜਿਹੜਾ ਜਿਹੜਾ ਛੱਤਾਂ 'ਚ ਪੈਂਦਾ, ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ, ਇਹਦਾ ਕਤਲ ਜਿਹੜਾ ਕੀਤਾ ਹੋਇਆ।
ਸਰ, ਕਿਹਦੀ ਕਿਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਜੀ ਹੁਣ ਤੱਕ?
ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਅਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ। ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ, ਜਿਸ ਤਰ੍ਹਾਂ ਮੈਂ ਦੱਸਿਆ, ਜਿਹੜੀ ਬਾਲੀ ਹੈ ਲੱਕੜ ਦੀ, ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇਹ ਅੰਜਾਮ ਦਿੱਤਾ।
ਸਰ, ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਡਿਸਪਿਊਟ ਸੀ?
ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ, ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ, ਬਟ ਫਿਰ ਵਿੱਚ ਮੋਹਤਬਰਾਂ ਨੇ ਪੈ ਕੇ ਸੈਟਲਮੈਂਟ ਕਰਾਤੀ ਸੀਗੀ। ਹੁਣ ਇਸ ਵੇਲੇ ਲੇਟੈਸਟ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀਗੀ।
ਦੱਸਿਆ ਸਰ, ਕਿੰਨੇ ਚਿਰ ਤੋਂ ਪਲਾਨਿੰਗ ਚੱਲ ਰਹੀ ਸੀ ਇਹਨਾਂ ਦੀ?
ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਇਹ ਹੁਣ ਡੂੰਘਾਈ ਦੀ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤਾਂ ਉਹੀ ਹੈ ਕਿ ਸੀਗਾ ਇਹਨਾਂ ਨੂੰ ਅੜਿੱਕਾ, ਲੇਕਿਨ ਇੱਕਦਮ ਜਦੋਂ ਉਹਨੇ ਦੱਸਿਆ ਕਿ ਅੱਜ ਪਿਆ ਹੈ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਇਸ ਚੀਜ਼ ਨੂੰ।
ਕਿਸੇ ਹੋਰ ਬੰਦੇ ਦੀ ਵੀ ਸੰਭਾਵਨਾ ਹੈ?
ਕੁਛ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।
ਬੀਤੇ ਦਿਨੀ ਮੋਹਾਲੀ ਦੇ ਪਿੰਡ ਚੱਪੜਚਿੜੀ ਨਜ਼ਦੀਕ ਚਾਰ ਆਰੋਪੀਆਂ ਵੱਲੋਂ ਗਨ ਪੁਆਇੰਟ ਤੇ ਕਾਰ ਲੁੱਟਣ ਦੀ ਵਾਰਦਾਤ ਨੂੰ ਮੋਹਾਲੀ ਦੇ ਥਾਣਾ ਸੀਆਈਏ ਸਟਾਫ ਵੱਲੋਂ ਹੱਲ ਕਰਦੇ ਹੋਏ ਤਿੰਨ ਆਰੋਪੀਆਂ ਨੂੰ ਅਸਲੇ ਸਮੇਤ ਕਾਬੂ ਕੀਤਾ ਗਿਆ, ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਐਸਐਸਪੀ ਮੋਹਾਲੀ ਨੇ ਦੱਸਿਆ ਕਿ ਆਰੋਪੀ ਮੋਹਾਲੀ ਦੇ ਪਿੰਡ ਬਲੌਂਗੀ ਵਿੱਚ ਪੀਜੀ ਰਹਿੰਦੇ ਹਨ ਅਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਾਜ਼ਿਲਕਾ ਵਾਪਸ ਚਲੇ ਜਾਂਦੇ ਸਨ।
ਜੁਲਾਈ ਦੀ ਦਰਮਿਆਨੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਇੱਕ ਡਿਜ਼ਾਇਰ ਕੈਬ ਜਿਹੜੀ ਹੈਗੀ ਹੈ, ਡਿਜ਼ਾਇਰ ਟੈਕਸੀ ਜਿਹੜੀ ਹੈਗੀ ਹੈ, ਉਹ ਗਨ ਪੁਆਇੰਟ ਤੇ ਖੋਹ ਲਈ ਗਈ ਸੀ ਬਲੌਂਗੀ ਦੇ ਏਰੀਆ ਦੇ ਵਿੱਚ। ਅ, ਸਾਡੀਆਂ ਇਮੀਡੀਏਟਲੀ ਟੀਮਾਂ ਜਿਹੜੀਆਂ ਸੀਗੀਆਂ, ਅ, ਥਾਣੇ ਦੀ ਟੀਮਾਂ, ਸੀਆਈਏ ਦੀ ਟੀਮਾਂ ਇਮੀਡੀਏਟਲੀ ਐਕਸ਼ਨ ਦੇ ਵਿੱਚ ਆ ਗਈਆਂ ਤੇ ਕੇਸ ਨੂੰ ਅਸੀਂ ਟਰੇਸ ਕਰਨਾ ਸ਼ੁਰੂ ਕੀਤਾ। ਤਾਂ ਇਹਦੇ ਵਿੱਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਹੁਣ ਇਹ ਇਹਨਾਂ ਦੇ ਇਹਦੇ ਵਿੱਚ ਜਿਹੜੇ ਇਨਵੋਲਵਡ ਤਿੰਨ ਦੋਸ਼ੀ ਨੇ, ਉਹ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹ ਤਿੰਨੇ ਦੋਸ਼ੀਆਂ ਤੋਂ ਜਿਹੜੀ ਅ, ਖੋਈ ਹੋਈ ਗੱਡੀ ਸੀ ਉਹ ਵੀ ਰਿਕਵਰ ਹੋਈ ਹੈ ਤੇ ਉਸ ਦੇ ਨਾਲ ਜਿਹੜਾ ਵੈਪਨ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਦੇਸੀ ਕੱਟਾ ਯੂਜ਼ ਹੋਇਆ ਸੀਗਾ, ਉਹ ਵੀ ਇਹਦੇ ਵਿੱਚ ਰਿਕਵਰ ਕਰ ਲਿਆ ਗਿਆ। ਅ, ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਸਾਹਮਣੇ ਆਇਆ ਹੈ ਕਿ ਇਹ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਬਲੌਂਗੀ ਏਰੀਆ ਦੇ ਵਿੱਚ ਇੱਕ ਪੀਜੀ 'ਚ ਰਹਿ ਰਹੇ ਸਨ ਤੇ ਇਹ ਡੇਲੀ ਅਪ ਡਾਊਨ ਫਾਜ਼ਿਲਕਾ ਦੇ ਬੇਸਿਕਲੀ ਪਿੱਛੋਂ ਰਹਿਣ ਵਾਲੇ ਨੇ। ਫਾਜ਼ਿਲਕਾ ਤੋਂ ਇੱਥੇ ਆਉਂਦੇ ਸੀ ਨੇ, ਇੱਕ ਇਹਨਾਂ ਨੇ ਪੀਜੀ ਦਾ ਕਮਰਾ ਰੈਂਟ ਤੇ ਲਿੱਤਾ ਹੋਇਆ ਸੀ ਤੇ ਇੱਥੇ ਆ ਕੇ ਰਹਿ ਪੈਂਦੇ ਸੀ ਤੇ ਜਾਂਦੇ ਹੋਏ ਵਾਰਦਾਤ ਕਰਕੇ, ਕੋਈ ਨਾ ਕੋਈ ਇਨਸੀਡੈਂਟ ਕਰਕੇ ਉਸ ਤੋਂ ਬਾਅਦ ਇਹ ਵਾਪਸ ਫਾਜ਼ਿਲਕਾ ਚਲੇ ਜਾਂਦੇ ਸਨ। ਹਜੇ ਤੱਕ ਇਹਨਾਂ ਦੀਆਂ ਦੋ ਚੋਰੀ ਦੀਆਂ ਵਾਰਦਾਤਾਂ ਵੀ ਸਾਹਮਣੇ ਆਈਆਂ, ਜਿਹਦੇ ਵਿੱਚ ਇੱਕ ਐਕਟਿਵਾ ਉਹਨੂੰ ਚੋਰੀ ਕੀਤੀ ਸੀ, ਪਲੱਸ ਇੱਕ ਬੁਲਟ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਕੀਤਾ ਸੀਗਾ। ਇਹ ਅ, ਇਸ ਗੱਡੀਆਂ ਦੇ ਵਿੱਚ, ਚਾਹੇ ਚੋਰੀ ਜਾਂ ਖੋਈਆਂ ਹੋਈਆਂ ਗੱਡੀਆਂ, ਇਹਦੇ ਉੱਤੇ ਜਾਲੀ ਨੰਬਰ ਪਲੇਟ ਲਗਾ ਕੇ ਜਾਂ ਤਾਂ ਉਸ ਨੂੰ ਖੁਦ ਇਸਤੇਮਾਲ ਕਰਦੇ ਸਨ ਜਾਂ ਫਿਰ ਅੱਗੇ ਕਿਸੇ ਨੂੰ ਇਸਤੇਮਾਲ ਕਰਨ ਵਾਸਤੇ ਦਿੰਦੇ ਸਨ ਤੇ ਜਾਂ ਫਿਰ ਉਸ ਗੱਡੀ ਨੂੰ ਵੇਚ ਦਿੰਦੇ ਸਨ। ਅ, ਇਹ ਇਹਨਾਂ ਦੀ ਇਹਨਾਂ 'ਚ ਮੋਡਸ ਆਪਰੈਂਡੀ ਇਹਨਾਂ ਦੀ ਇਹ ਸੀ, ਇਹਨਾਂ ਨੇ ਲੁ- ਅ, ਲੁਧਿਆਣੇ ਦੇ ਲੁਧਿਆਣੇ ਦੇ ਇੱਕ ਬੰਦੇ ਚੋਂ ਲੁਧਿਆਣੇ ਦੇ ਇੱਕ ਬੰਦੇ ਤੋਂ ਪਹਿਲਾਂ ਫੋਨ ਚੋਰੀ ਕੀਤਾ।
ਹਾਂਜੀ, ਬੰਦੇ ਤੋਂ।
ਉੱਥੇ ਫੋਨ ਚੋਰੀ ਕਰਕੇ ਫਿਰ ਉਸ ਫੋਨ ਰਾਹੀਂ ਇਹਨਾਂ ਨੇ ਜਿਹੜੀ ਸੀ ਅ, ਗੱਡੀ ਜਿਹੜੀ ਸੀਗੀ ਉਹ ਕੈਬ ਬੁੱਕ ਕਰਾਈ ਸੀਗੀ ਤਾਂ ਕਿ ਟਰੇਸ ਨਾ ਹੋ ਪਾਉਣ ਇਹ, ਤੇ ਉਸ ਅ, ਜਿਹੜੀ ਐਪ ਰਾਹੀਂ ਜਿਹੜੀ ਕੈਬ ਬੁੱਕ ਕਰਾਈ ਸੀ, ਫਿਰ ਉਸ ਤੋਂ ਬਾਅਦ ਉਸ ਕੈ- ਕੈਬ ਨੂੰ ਗਨ ਪੁਆਇੰਟ ਤੇ ਖੋਇਆ ਸੀਗਾ ਇਹਨਾਂ ਨੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਕਿ ਇਹਨਾਂ ਦਾ ਪਿਛਲਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ? ਕਿਉਂਕਿ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਅਗਨੀਵੀਰ ਸਿਪਾਹੀ ਹੈ।
ਹਾਂਜੀ, ਇਹਨਾਂ ਦਾ ਹਜੇ ਤੱਕ ਤਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਫਿਲਹਾਲ ਸਾਹਮਣੇ ਨਹੀਂ ਆਇਆ। ਫਸਟ ਟਾਈਮ ਹੀ ਜਿਹੜੇ ਹੈਗੇ ਅਰੈਸਟ ਹੋਏ ਆ ਇਸ ਟਾਈਮ ਤੇ। ਇਹਦੇ ਵਿੱਚ ਇੱਕ ਜਿਹੜਾ ਅ, ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ। ਇਹ ਅ, ਬਤੌਰ ਅਗਨੀਵੀਰ ਦ- ਦੋ ਹਜ਼ਾਰ ਬਾਈ ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ ਦੋ ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ।
ਦੋ ਹਜ਼ਾਰ ਬਾਈ ਚ?
ਦੋ ਹਜ਼ਾਰ ਬਾਈ ਚ ਐਡਮਿਟ ਭਰਤੀ ਹੋਇਆ ਸੀ, ਉੱਥੇ ਰਿਕਰੂਟ ਹੋਇਆ ਸੀਗਾ।
ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ, ਇਹ ਕਿਉਂ ਕਰਦੇ ਸੀ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋ- ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ। ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ ਜਾਲੀ ਨੰਬਰ ਪਲੇਟ ਲਗਾ ਕੇ।
ਕਿਤਨੇ की ਏਜ ਕੇ ਆਏ?
ਇਹ ਅ, ਅਠਾਰਾਂ ਤੋਂ ਬਾਈ ਤੇਈ ਸਾਲ ਦੇ ਯੰਗਸਟਰਸ ਹੈ ਬਿਲਕੁਲ।
ਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ?
ਇਹ ਸਗਾ ਭਰਾ ਹੈ, ਹਾਂਜੀ। ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਇਹ?
ਇਹ ਕੱਟਾ ਜਿਹੜਾ ਹੈਗਾ ਕਾਨਪੁਰ ਯੂਪੀ ਤੋਂ ਲੈ ਕੇ ਆਏ ਨੇ ਇਹ। ਉੱਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੀ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਠੀਕ ਹੈ ਸਰ। ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਜੋ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨੀ ਹੈ?
ਹਾਂਜੀ ਹਾਂਜੀ ਇਹ ਚ ਬੇਸਿਕਲੀ ਜਿਵੇਂ ਮੈਂ ਦੱਸਿਆ ਹੈ ਕਿ ਫਿਰੋਜ਼ ਫਾਜ਼ਿਲਕਾ ਤੋਂ ਆਉਂਦੇ ਸੀਗੇ, ਉੱਥੇ ਉੱਥੇ ਬਾਈ ਟ੍ਰੇਨ ਜਾਂ ਬਾਈ ਬੱਸ ਆਉਂਦੇ ਸੀਗੇ ਤੇ ਇੱਥੇ ਆਪਣੇ ਪੀਜੀ ਦੇ ਵਿੱਚ ਜਿਹੜਾ ਕਮਰਾ ਸੀ ਉੱਥੇ ਰਹਿੰਦੇ ਸੀਗੇ। ਫਿਰ ਲੇਟ ਨਾਈਟ ਜਾਂ ਅਰਲੀ ਮਾਰਨਿੰਗ ਕੋਈ ਚੋਰੀ ਜਾਂ ਅ, ਲੁੱਟ ਖੋਹ ਦੀ ਵਾਰਦਾਤ ਕਰਕੇ ਫਿਰ ਉਹ ਗੱਡੀ ਸਮੇਤ ਫਾਜ਼ਿਲਕਾ ਚਲੇ ਜਾਂਦੇ ਸੀ।
ਤੇ ਹਾਲੇ ਤੱਕ ਸਰ ਕੋਈ ਹੋਰ ਰਿਕਵਰੀ ਹੋਈ ਹੈ? ਜਿਵੇਂ ਤੁਸੀਂ ਗੱਡੀ ਦੀ ਗੱਲ ਕਰ ਰਹੇ ਹੋ, ਜਿਵੇਂ ਤੁਸੀਂ ਕਿਹਾ ਕਿ ਬੁਲੇਟ ਵੀ ਸੀਗਾ, ਐਕਟਿਵਾ ਵੀ ਸੀਗਾ।
ਉਹ ਵੀ ਰਿਕਵਰਡ ਹੈ ਜੀ। ਇਹਦੇ ਵਿੱਚ ਬੁਲਟ ਮੋਟਰਸਾਈਕਲ।
कितना सामने आया, कितनी करी इन्होंने?
अभी तक फिलहाल तीन तो हमारे पास रिकवर्ड है, तो बाकी इनसे पूछताछ अभी जारी है, तो और भी काफ़ी इंसिडेंट्स इनसे रिकवर होने की
सर, ये बुलेट मोटरसाइकिल, एक्टिवा यहीं से, मोहाली से ही हुई है चोरी?
मोहाली से, मोहाली से, हाँ जी, यहीं से।
तो सर, ये करते क्या थे, जाली नंबर प्लेट लगा के पी बी सत्तर?
ये दोनों बलौंगी से ही चोरी हुए हैं।
बलौंगी। तो ये करते क्या थे, आगे सेल आउट करते थे या फिर इन पे कोई वारदातों को अंजाम वगैरह कुछ ऐसा?
नहीं, ये अ, वारदात को अंजाम देने के लिए यूज़ हुआ तो साथ सामने नहीं है ये चीज़, लेकिन या तो खुद के एक, एक दो गाड़ियाँ खुद इस्तेमाल कर रहे थे, एक दो गाड़ियाँ जो थी इन्होंने बेच दी थी।
ਸਰ, ਕਿਹਨੂੰ ਵੇਚਦੇ ਸੀਗੇ, ਉਹ ਕੋਈ ਜਾਣਕਾਰੀ ਮਿਲੀ?
ਉਹ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹਨੂੰ ਅੱਗੇ ਵੇਚਦੇ ਸੀ ਚੋਰੀ ਵਾਲੀ ਗੱਡੀਆਂ, ਉਹਨਾਂ ਦੇ ਖਿਲਾਫ ਵੀ ਜੇ ਉਹਨਾਂ ਦਾ ਕਸੂਰ ਹੋਇਆ ਤਾਂ ਕਾਰਵਾਈ ਹੋਏਗੀ, ਪਰ ਕਿਉਂਕਿ ਜਾਲੀ ਨੰਬਰ ਪਲੇਟ, ਜਾਲੀ ਕਾਗਜ਼ ਬਣਾ ਕੇ ਦਿੰਦੇ ਸੀ, ਤਾਂ ਉਸ ਹਿਸਾਬ ਨਾਲ ਇਹੀ ਕਰਦੇ ਸੀ।
ਉਹ ਇਹੀ ਇਹੀ ਕਰਦੇ? ਇਹਨਾਂ ਚੋਂ ਕੌਣ ਕਰਦਾ ਸੀ ਮੇਨ, ਮੇਰਾ ਕਿਹੜਾ ਮਾਸਟਰਮਾਈਂਡ ਸੀਗਾ?
ਮੇਨ ਕਿਹੜਾ ਸੀ ਇਹਦੇ ਵਿੱਚ? ਇਸ਼ਮੀਤ ਹੀ ਮਾਸਟਰਮਾਈਂਡ।
ਸਰ, ਪਤਾ ਲੱਗਿਆ ਕਿੰਨਾ ਕੁ ਪੜ੍ਹੇ ਹੋਏ ਨੇ ਇਹ ਸਾਰੇ? ਕਿਉਂਕਿ ਇੱਕ ਤਾਂ ਅਗਨੀਵੀਰ ਹੈ, ਬਾਕੀਆਂ ਦਾ ਕੀ?
ਇਹ ਅ, ਇਹ ਪਲੱਸ ਟੂ ਪਾਸ ਹੈ।
ਸਾਰੇ ਪਲੱਸ
ਪਲੱਸ ਟੂ ਪਾਸ ਹੈ। ਇੱਕ ਸ਼ਾਇਦ ਇੱਕ ਟੈਂਥ ਪਾਸ ਹੈ, ਦੋ ਪਲੱਸ ਟੂ ਪਾਸ।
ਸਰ, ਇਹਦੇ ਵਿੱਚ ਮੇਨ ਕੁਐਸਚਨ ਇਹ ਹੈ ਕਿ ਇਨ ਡਰਾਈਵ ਐਪ ਰਾਹੀਂ ਇਹਨਾਂ ਨੇ ਬੁੱਕ ਕੀਤਾ। ਕਈ ਕੰਪਲੇਂਟਸ ਤੁਹਾਡੇ ਕੋਲ ਵੀ ਆਈ, ਤੁਸੀਂ ਵੀ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਕਿੰਨੀ ਸੇਫ ਹੈ ਐਪ? ਕਿਉਂਕਿ ਓਲਾ ਹੋ ਗਈ, ਊਬਰ, ਇਹ ਤਾਂ ਰਜਿਸਟਰਡ ਹੈ, ਲੇਕਿਨ ਇਸ ਤਰ੍ਹਾਂ ਦੀ ਜਿਹੜੀ ਐਪਸ ਹੈ ਉਹਦਾ ਕਈ ਵਾਰੀ ਡਾਟਾ ਨਹੀਂ ਮਿਲ ਪਾਉਂਦਾ, ਜਿਸ ਕਰਕੇ ਪ੍ਰੋਬਲਮ ਜਿਹੜੀ ਆਬਵੀਅਸ ਹੁੰਦੀ ਹੈ।
ਨਹੀਂ, ਡੇਟਾ ਦੀ ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ।
ਇੱਕ ਇੱਕ ਐਡ ਕਰਨਾ ਚਾਹੂੰਗਾ।
ਡੇਟਾ ਦੀ ਹੈਗੀ ਹੈ ਜੀ।
ਅੱਜ ਵੀ ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਬੜੇ ਸਾਰੇ ਟੈਕਸੀ ਡਰਾਈਵਰਸ ਇਕੱਠੇ ਹੋ ਕੇ ਐਸੋਸੀਏਸ਼ਨਸ, ਉਹ ਵੀ ਇਹੀ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰਜਿਸਟਰਡ ਐਪਸ ਨੇ ਉਹਨਾਂ ਨੂੰ ਇਸੀ ਚੀਜ਼ ਤੇ ਜਿਹੜਾ ਬੰਨਿਆ ਜਾ ਰਿਹਾ, ਜਦਕਿ ਜੋ ਨਾਨ ਰਜਿਸਟਰਡ ਐਪਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਉਹਨਾਂ ਦਾ ਵੀ ਇਹੀ
ਇਹ ਚੀਜ਼ਾਂ ਸਾਹਮਣੇ ਹੋ ਰਹੀਆਂ ਤਾਂ ਫਿਰ ਇਸ ਤੇ ਕਿੰਨਾ ਕੁ ਐਕਸ਼ਨ ਜਿਹੜਾ ਹੈ ਉਹ ਮੋਹਾਲੀ ਪੁਲਿਸ ਜਿਹੜੀ ਲਏਗੀ ਇਸ ਚੀਜ਼?
ਉਹਦੇ 'ਚ ਇੱਕ ਸ਼ਾਮਿਲ ਹੈ ਐਂਡਰਾਇਡ।
ਨਹੀਂ, ਇਹ 'ਚ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਹਾਂ। ਜੇ ਲੀਗਲ ਇਹਦੇ ਵਿੱਚ ਕੋਈ ਇਲੀਗੈਲਿਟੀ ਹੁੰਦੀ ਹੈ ਤਾਂ ਅਸੀਂ ਉਹ ਵੀ ਫਿਰ ਕਾਰਵਾਈ ਜਿਹੜੀ ਹੈ ਕੰਸੀਡਰ ਕਰ ਲਾਂਗੇ।
ਕਿਉਂਕਿ ਬਲਾਬਲਾ ਵਰਗੀ ਐਪਸ ਨੇ ਇਹ ਉਹ
ਨਵਾਂ ਸ਼ਹਿਰ ਦੇ ਥਾਣਾ ਸਦਰ ਨਵਾਂ ਸ਼ਹਿਰ ਵਿਖੇ ਆਉਂਦੇ ਪਿੰਡ ਮਲਪੁਰ ਅੜਕਾਂ ਵਿਖੇ ਘਰੇਲੂ ਕਲੇਸ਼ ਦੇ ਚੱਲਦਿਆਂ ਤਿੰਨ ਵਿਅਕਤੀਆਂ ਨੇ ਜ਼ਹਿਰ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਪਿੰਡ ਮਲਪੁਰ ਅੜਕਾ ਦਾ ਅਵਤਾਰ ਸਿੰਘ ਹਮੇਸ਼ਾ ਸ਼ਰਾਬੀ ਹਾਲਤ ਵਿੱਚ ਰਹਿੰਦਾ ਸੀ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਕੁੱਟਦਾ ਰਹਿੰਦਾ ਸੀ। ਸਵੇਰੇ ਜਦੋਂ ਅਵਤਾਰ ਸਿੰਘ ਆਪਣੀ ਪਤਨੀ ਸੋਨੀਆ ਤੇ ਪੁੱਤਰੀ ਮਨਪ੍ਰੀਤ ਨੂੰ ਕੁੱਟਮਾਰ ਕੀਤੀ ਤਾਂ ਇਹਨਾਂ ਦੋਹਾਂ ਵੱਲੋਂ ਕੋਈ ਜ਼ਹਿਰੀਲਾ ਪਦਾਰਥ ਖਾ ਲਿਆ ਗਿਆ।
ਮੈਡਮ, ਜਿਹੜੀ ਮਲਪੁਰ ਅੜਕਾ ਦੇ ਵਿੱਚ ਤਿੰਨ ਮੌਤਾਂ ਹੋਈਆਂ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਹੋਈਆਂ, ਉਹਦੇ ਕੀ ਕਾਰਨ ਹੈ?
ਇਹ ਜਿਹੜੀਆਂ ਮਲਪੁਰ ਅੜਕਾਂ 'ਚ ਤਿੰਨ ਮੌਤਾਂ ਹੋਈਆਂ, ਅਵਤਾਰ ਸਿੰਘ, ਸੋਨੀਆ ਰਾਣੀ ਤੇ ਮਨਪ੍ਰੀਤ ਕੌਰ।
ਹਾਂਜੀ।
ਇਹਨਾਂ ਦੀ ਮੌਤ ਹੋਈ ਹੈ, ਤਿੰਨ ਜਣਿਆਂ ਦੀ ਮੌਤ ਹੋ ਗਈ, ਪਰ ਇਹਨਾਂ ਦੇ ਅਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਤੇ ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਜਾਂਚ ਕੀਤੀ ਜਾ ਰਹੀ ਹੈ, ਤਫਤੀਸ਼ ਚੱਲ ਰਹੀ ਹੈ।
ਇਹਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ? ਜਿਹੜੀਆਂ ਲਾਸ਼ਾਂ ਉਹ?
ਉਹ ਮੋਰਚਰੀ 'ਚ ਰਖਾਈਆਂ ਹੋਈਆਂ ਜੀ।
ਓਕੇ, ਠੀਕ, Thank you.
ਹਾਂਜੀ।
ਮਹਿਲਾ ਕਮਿਸ਼ਨ ਪੰਜਾਬ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਵੱਲੋਂ ਅੱਜ ਮੋਹਾਲੀ ਵਿਖੇ ਪ੍ਰੈਸ ਕਾਨਫਰੰਸ ਕਰ ਭਾਜਪਾ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਹੈ ਕਿ ਇਹ ਬਜਟ ਕਿਸੇ ਆਮ ਵਰਗ ਲਈ ਨਹੀਂ, ਬਲਕਿ ਇੱਕ ਪਾਰਟੀ ਦੇ ਹਿੱਤ ਲਈ ਹੈ। ਇਸ ਵਿੱਚ ਮਹਿਲਾਵਾਂ ਨੂੰ ਪੂਰੀ ਤਰ੍ਹਾਂ ਦਰਕਿਨਾਰ ਕੀਤਾ ਗਿਆ ਹੈ।
ਤੁਸੀਂ ਬਣੇ ਹੋ, ਕਿਸ ਤਰੀਕੇ ਦੇ ਸ਼ਿਕਾਇਤਾਂ ਆਈਆਂ?
ਦੇਖੋ, ਮੈਂ ਦੱਸਦੀ, ਇਹ 'ਚ ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਹੁੰਦਾ ਕਿ ਲੜਕੀ ਦਾ ਹਲੇ ਨਵਾਂ ਵਿਆਹ ਹੋਇਆ ਹੈ, ਉਹ ਹਲੇ ਐਡਜਸਟ ਹੋ ਰਹੀ ਹੈ ਆਪਣੇ ਘਰੇ। ਹੁੰਦਾ ਕੀ ਹੈ, ਪੇਰੈਂਟਸ ਦੀ ਜਿਹੜੀ ਇੰਟਰਫੇਰੈਂਸ ਬਹੁਤ ਹੋ ਜਾਂਦੀ ਹੈ ਦੋਵਾਂ ਪਾਸਿਓਂ। ਲੜਕੀ ਦੇ ਪੇਰੈਂਟਸ ਜਿਹੜੇ ਨੇ, ਉਹ ਹਲੇ ਵਿਆਹ ਕੇ ਆਈ ਹੈ, ਦੂਜੇ ਦਿਨ ਹੀ ਫੋਨ ਕਰਕੇ ਪੁੱਛਣਾ ਸ਼ੁਰੂ ਕਰ ਦੋ, ਕਿਵੇਂ ਲੱਗਦੇ ਆ, ਕੌਣ ਤੈਨੂੰ ਕੀ ਕਹਿ ਰਿਹਾ, ਸੱਸ ਨੇ ਤਾਂ ਨਹੀਂ ਕੁਝ ਕਿਹਾ, ਤੈਨੂੰ ਬਣਾਉਣ ਲਈ ਤਾਂ ਨਹੀਂ ਕੁਝ ਕਿਹਾ। ਇਹਦੇ ਨਾਲ ਜਿਹੜੇ ਲੜਕੀ ਵੀ ਐਡਜਸਟ ਹੋਣਾ ਥੋੜ੍ਹਾ ਜਿਹਾ ਮੁਸ਼ਕਿਲ ਹੁੰਦਾ ਉਹਦਾ ਬਹੁਤ ਜ਼ਿਆਦਾ। ਲੜਕੇ ਦੇ ਜਿਹੜੇ ਪੇਰੈਂਟਸ ਨੇ, ਉਹ ਕਹਿਣਾ ਸ਼ੁਰੂ ਕਰ ਦਿੰਦੇ ਨੇ, ਇਹ ਸਵੇਰੇ ਉੱਠੀ ਨਹੀਂ, ਇਹਨੇ ਕੰਮ ਨਹੀਂ ਕੀਤਾ, ਇਹਨੇ ਇਹ ਨਹੀਂ ਕੀਤਾ। ਮੈਨੂੰ ਲੱਗਦਾ ਜਿਹੜੇ ਦੋਵੇਂ ਤਰ੍ਹਾਂ ਹੈਗੀਆਂ ਨੇ ਪੇਰੈਂਟਸ ਜਿਹੜੇ, ਉਹਨਾਂ ਦੀ ਇਨਵੋਲਵਮੈਂਟ ਉਹਨਾਂ ਦੀ ਲਾਈਫ ਦੇ ਅੰਦਰ ਥੋੜ੍ਹੀ ਦੇਰ ਲਈ ਛੱਡ ਦੇਣਾ ਚਾਹੀਦਾ ਉਹਨਾਂ ਨੂੰ ਕਿ ਉਹ ਐਡਜਸਟ ਕਰ ਲੈਣ ਆਪਣੇ ਆਪ ਨੂੰ ਉਸ ਦੇ ਅੰਦਰ। ਇਹ ਜਿਹੜੀ ਹੈ ਨਾ ਪੇਸ਼ੈਂਸ ਨਹੀਂ ਹੈ। ਹੁਣ ਉਹ ਲੜਕੀ ਕਹਿੰਦੀ ਮੈਨੂੰ ਤਾਂ ਜਿਹੜਾ ਮਾਂ ਬਾਪ ਨੇ, ਮੇਰੇ ਇਨ-ਲਾਜ਼ ਨੇ ਇਹ ਕਹਿ ਰਹੇ ਨੇ। ਹੁਣ ਜਿਹੜਾ ਲੜਕਾ ਹੈ ਉਹ ਫਸ ਜਾਂਦਾ ਕਿ ਮਾਂ ਬਾਪ ਨੂੰ ਛੱਡਾਂ ਕਿ ਇਹਦੀ ਸੁਣਾ ਕਿ ਮੈਂ ਕਿਹਦੀ ਸੁਣਾ, ਤੇ ਇੰਨੇ ਡਿਫਰੈਂਸਸ ਕ੍ਰੀਏਟ ਹੋ ਜਾਂਦੇ ਨੇ। ਲਿਵ ਇਨ ਰਿਲੇਸ਼ਨਸ਼ਿਪ ਵੀ ਬੜੀ ਕੈਟੇਗਰੀਜ਼ ਨੇ। ਇੱਕ ਤਾਂ ਯੰਗ ਗਰਲਸ ਨੇ ਜਿਨ੍ਹਾਂ ਨੇ ਹਲੇ ਮੈਰਿਜ ਨਹੀਂ ਹੈ ਜਾਂ ਵਰਕਿੰਗ ਗਰਲਸ, ਤੇ ਉਹ ਜਿਹੜੀਆਂ ਨੇ ਉਹ ਪਹਿਲਾਂ ਲਿਵ ਇਨ ਕਰਕੇ ਘਰੋਂ ਬਾਹਰ ਹੁੰਦੀਆਂ ਨੇ ਔਰ ਕਦੇ ਨਹੀਂ ਸੁਣਦੀਆਂ ਬਾਪ ਜਿਹੜੀ ਸਲਾਹ ਦਿੱਤੀ ਜਾਂਦੀ ਹੈ ਘਰੇ ਉਹਨਾਂ ਨੂੰ। ਉਹ ਸੋਚਦੀਆਂ ਨੇ ਕਿ ਅਸੀਂ ਇਕਨੋਮਿਕਲੀ ਇੰਡੀਪੈਂਡੈਂਟ ਹੋ ਗਏ, ਅਸੀਂ ਜੋ ਮਰਜ਼ੀ ਕਰੀਏ। ਲੇਕਿਨ ਬਾਅਦ ਦੇ ਰਿਲੇਸ਼ਨਸ਼ਿਪ ਦੋ ਤਿੰਨ ਸਾਲ ਤੋਂ ਬਾਅਦ ਉਹ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈ। Then ਆਉਂਦੀਆਂ ਨੇ ਜਿਹੜੀਆਂ ਮੈਰਿਡ ਲੇਡੀਜ਼ ਨੇ ਜੀ, ਟੂ ਦੋ ਤਿੰਨ ਬੱਚੇ ਨੇ ਘਰੇ ਔਰ ਹਸਬੈਂਡ ਜਿਹੜਾ ਉਹ ਮੂਵ ਆਊਟ ਹੋ ਜਾਂਦਾ ਕਿਸੇ ਹੋਰ ਲੇਡੀ ਦੇ ਨਾਲ। ਉਹ ਵਾਈਫ ਨੂੰ ਕਹਿੰਦਾ ਮੈਂ ਕਿਹੜਾ ਤੈਨੂੰ ਡਿਵੋਰਸ ਕਰ ਰਿਹਾ, ਬੱਚੇ ਸੰਭਾਲੋ, ਪੈਸੇ ਦੇਈ ਜਾਊਂਗਾ, ਸਭ ਕੁਝ ਹੈ, ਲੀਗਲ ਹੈ, ਮੈਂ ਜਾ ਕੇ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿ ਸਕਦਾ ਕਿਸੇ ਹੋਰ ਦੇ ਨਾਲ। ਉਹ ਬਹੁਤ ਮੁਸ਼ਕਿਲ ਹੋ ਰਹੀ ਹੈ। ਉਹ ਲੇਡੀ ਸਾਡੇ ਕੋਲ ਆਉਂਦੀ ਹੈ ਕਿ ਮੇਰੇ ਬੱਚੇ ਜਿਹੜੇ ਨੇ ਉਹ ਫਾਦਰ ਤੋਂ ਬਿਨਾਂ ਨਹੀਂ ਘਰੇ, ਉਹ ਕਿਸੇ ਹੋਰ ਲੇਡੀ ਨਾਲ ਐਸ਼ ਕਰ ਰਿਹਾ। ਇਹਦੇ ਉੱਤੇ ਵੀ ਟੈਕਨੀਕੈਲਿਟੀ ਦੇਖਣੀ ਹੈ, ਲੀਗੈਲਿਟੀ ਦੇਖਣੀ ਹੈ ਕਿ ਇਹ ਜਿਹੜੀ ਚੀਜ਼ ਲੀਗਲ ਤੇ ਕਰ ਦਿੱਤੀ ਗਈ ਹੈ, ਪਰ ਇਹਦੇ ਨਾਲ ਘਰ ਬੜੇ ਬਰਬਾਦ ਹੋ ਰਹੇ ਨੇ, ਬਹੁਤ ਜ਼ਿਆਦਾ ਬਰਬਾਦ ਹੋ ਰਹੇ ਨੇ। ਥਰਡਲੀ ਹੈ, ਮੈਂ ਦੇਖਿਆ ਕਿ ਐਲਡਰਲੀ ਵਿਮਨ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵਿਆਹ ਹੋ ਕੇ ਚਲੇ ਗਏ ਨੇ। ਹੁਣ ਉਹ ਜਿਹੜੀ ਐਲਡਰਲੀ ਵਿਮਨ ਨੇ, ਉਹ ਕਹਿੰਦੇ ਕਿ ਮੇਰੇ ਲਈ ਕੋਈ ਸਹਾਰਾ ਨਹੀਂ ਹੈ, ਮੇਰੇ ਬੱਚੇ ਵਿਆਹ ਕਰਕੇ ਸਭ ਚਲੇ ਗਏ, ਇਕਨੋਮਿਕਲੀ ਆਲਸੋ ਮੈਂ ਇਕੱਲੀ ਰਹਿ ਗਈ ਹਾਂ, ਤੇ ਜੇ ਮੈਂ ਕਿਸੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਕਰਦੀ ਹਾਂ ਤੇ ਉਹ ਵੀ ਮੇਰੇ ਨਾਲ ਐਟਲੀਸਟ ਮੈਨੂੰ ਕੋਈ ਲੁੱਕ ਆਫਟਰ ਕਰਨ ਵਾਲਾ ਹੁੰਦਾ। ਲੇਕਿਨ ਪ੍ਰੋਬਲਮ ਉੱਥੇ ਆ ਜਾਂਦੀਆਂ ਨੇ ਇੱਕ ਸਾਲ ਬਾਅਦ, ਦੋ ਸਾਲ ਬਾਅਦ, ਮਹੀਨੇ ਬਾਅਦ ਕਿ ਇਹ ਬੰਦਾ ਇੱਕ ਹੋਰ ਵੀ ਲੈ ਕੇ ਲੇਡੀ ਲੈ ਕੇ ਆ ਗਿਆ। ਤਾਂ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਲੀਗਲ ਚੀਜ਼ ਹੋ ਗਈ ਹੈ, ਇਹ ਇੱਕ ਈਵਲ ਹੈ ਇਹ ਸੁਸਾਇਟੀ ਦੇ ਅੰਦਰ। ਮੇਰੇ ਹਿਸਾਬ ਦੇ ਨਾਲ ਜਿਹੜੀ ਹੈ ਇਹਦੀ ਲੀਗੈਲਿਟੀ, ਇਹਦੀ ਇੰਪਲੀਮੈਂਟੇਸ਼ਨ ਕਿਸੇ ਅਸੂਲਾਂ ਦੇ ਆਧਾਰ ਤੇ ਹੋਣੀ ਚਾਹੀਦੀ ਹੈ, ਨਾ ਕਿ ਓਪਨਲੀ ਛੱਡ ਦਿੱਤਾ ਜਾਏ ਕਿ ਲੀਗਲ ਹੈ ਤੇ ਕੁਝ ਵੀ ਹੁੰਦਾ ਰਹੇਗਾ। ਮੈਂ ਮੰਨਦੀ ਹਾਂ ਇਸ ਗੱਲ ਨੂੰ ਕਿ ਕਈ ਵਾਰੀ ਕੀ ਹੁੰਦਾ ਕਿ ਲੜਕੀਆਂ ਜਿਹੜੀਆਂ ਨੇ ਉਹਦਾ ਸਹਾਰਾ ਲੈ ਕੇ ਕੁਝ ਜਾਸਤੀ ਕਰ ਜਾਂਦੀਆਂ ਨੇ, ਲੇਕਿਨ ਮੈਂ ਕਮਿਸ਼ਨ ਦੇ ਅੰਦਰ ਕਦੇ ਵੀ ਪੱਖ ਸਿਰਫ ਲੇਡੀਜ਼ ਦਾ ਲੈ ਕੇ ਨਹੀਂ ਸੁਣਿਆ। ਹਮੇਸ਼ਾ ਦੋ ਪਾਰਟੀਆਂ ਦਾ ਸੁਣੋ ਔਰ ਜਿੱਥੇ ਘੂਰਨ ਦੀ ਲੋੜ ਹੈ ਉਹਨਾਂ ਨੂੰ ਉਹਨਾਂ ਨੂੰ ਵੀ ਕਰਨਾ ਚਾਹੀਦਾ। ਮੇਰੇ ਕੋਲ ਬੜੇ ਐਸੇ ਕੇਸਸ ਨੇ ਜਿਨ੍ਹਾਂ ਦੇ ਅੰਦਰ ਕਿ ਮੈਂ ਉਹ ਬੰਦ ਹੀ ਕੀਤੇ ਨੇ ਕੇਸਸ, because clearly ਜਦੋਂ ਅਸੀਂ ਇਨਕੁਆਇਰੀ ਲਈ ਭੇਜਦੇ ਹਾਂ ਤੇ ਉਹਨਾਂ ਦੇ ਆਈਓ ਸਾਹਿਬ ਦੀ ਰਿਪੋਰਟ ਪੜ੍ਹਦੇ ਹਾਂ, ਬਾਕੀ ਇਨਕੁਆਇਰੀ ਕਰਦੇ ਹਾਂ, ਉਹਦੇ ਅੰਦਰ ਨਿਕਲਦਾ ਹੈ ਕਿ ਇਹ ਕਸੂਰ ਕੁੜੀ ਦਾ ਹੈ, ਮੁੰਡੇ ਦਾ ਨਹੀਂ ਹੈ, ਤੇ ਉਸ ਕੇਸ ਨੂੰ।
ਖੰਨਾ ਰੋਡ ਉੱਪਰ ਪਿੰਡ ਉਟਾਲਾ ਨੇੜੇ ਵਾਪਰੇ ਭਿਆਨਕ ਸੜਕੀ ਹਾਦਸੇ ਵਿੱਚ ਆਪਣੀ ਹੀ ਬੱਸ ਹੇਠਾਂ ਆ ਕੇ ਇੱਕ ਕੰਡਕਟਰ ਵੱਲੋਂ ਦਮ ਤੋੜ ਦੇਣ ਦਾ ਪਤਾ ਚੱਲਿਆ ਹੈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਬੱਸ ਦਾ ਕੰਡਕਟਰ ਬੱਸ ਨੂੰ ਪਿੱਛਾ ਕਰ ਰਿਹਾ ਸੀ। ਮਿਲੀ ਜਾਣਕਾਰੀ ਅਨੁਸਾਰ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਪ੍ਰਾਈਵੇਟ ਬੱਸ, ਜਿਸ ਨੂੰ ਗੁਰਪ੍ਰੀਤ ਸਿੰਘ ਨਾਮ ਦਾ ਡਰਾਈਵਰ ਚਲਾ ਰਿਹਾ ਸੀ ਅਤੇ ਰਣਜੀਤ ਸਿੰਘ ਬਤੌਰ ਕੰਡਕਟਰ ਆਪਣੀ ਡਿਊਟੀ ਨਿਭਾ ਰਿਹਾ ਸੀ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਪਿੰਡ ਦਨਗੇੜੀ ਹੈ ਜੀ ਮੇਰਾ। ਮੇਰਾ ਛੋਟਾ ਬ੍ਰਦਰ ਸੀਗਾ ਜੀ, ਬੱਸ ਕਨੈਕਟਰ ਸੀਗਾ ਤੇ ਚਾਲੀ ਕੁ ਸਾਲ ਦੀ ਉਮਰ ਸੀਗੀ ਜੀ।
ਕੀ ਘਟਨਾ ਵਾਪਰੀ ਹੈ ਜੀ?
ਘਟਨਾ ਵਾਪਰੀ ਹੈ ਜੀ, ਜਾਮ ਲੱਗਿਆ ਹੋਇਆ ਸੀਗਾ, ਗੱਡੀ ਗਲਤ ਰਸਤੇ ਮੋੜਨ ਕਾਰਨ ਗੱਡੀ ਰਿਵਰਸ ਕਰਵਾ ਰਿਹਾ ਸੀਗਾ, ਡਰਾਈਵਰ ਨੇ ਪਿੱਛੇ ਬੈਕ ਫੇਟ ਲੱਗਣ ਕਾਰਨ ਉਹਦੀ ਡੈਥ ਹੋ ਗਈ।
ਕੀ ਉਹ ਵਿਆਹ ਹੋਇਆ ਸੀ ਜੀ?
ਹਾਂਜੀ, ਉਹ ਮੈਰਿਡ ਸੀਗਾ।
ਕਿੰਨਾ ਚਿਰ ਹੋਇਆ ਨੇ ਵਿਆਹ ਨੂੰ?
ਤਿੰਨ ਕੁ ਸਾਲ ਹੋਏ ਨੇ।
ਦੋ ਸਾਲ ਦੀ ਬੱਚੇ?
ਕੋਈ ਬੱਚਾ?
ਇੱਕ ਬੱਚਾ ਜੀ, ਦੋ ਕੁ ਸਾਲ ਦੀ ਗੁੱਡੀ ਹੈ ਜੀ।
ਕਿੰਨੀ ਦੇਰ?
ਤੇ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ।
ਸ਼ਮਸ਼ੇਰ ਸਿੰਘ ਜੀ, ਮੇਰਾ ਛੋਟਾ ਬ੍ਰਦਰ ਸੀ ਜੀ।
ਕੀ ਨਾਮ ਸੀ ਉਹਨਾਂ ਦੀ, ਉਮਰ ਕਿੰਨੀ ਕੁ ਸੀ?
ਰਣਜੀਤ ਸਿੰਘ ਨਾਂ ਹੈ ਜੀ, ਅਮ ਪੈਂਤੀ ਕੁ ਸਾਲ ਉਮਰ ਸੀਗੀ ਜੀ।
ਕੀ ਕੰਮ ਕਰਦੇ ਸੀਗੇ?
ਕੀ ਕੰਮ ਕਰ
ਜੀ, ਕਨੈਕਟਰੀ ਕਰਦੇ
ਕਿੱਥੋਂ ਕਿੱਥੇ ਜਾ ਰਹੇ ਸੀਗੇ? ਕੀ ਘਟਨਾ ਵਾਪਰੀ ਹੈ?
ਜੀ। ਉਹ ਮਾਛੀਵਾੜੇ ਤੋਂ ਖੰਨਾ ਜਾ ਰਹੇ ਸੀ, ਰਾਹ 'ਚ ਜਾਮ ਲੱਗ ਗਿਆ ਜੀ। ਉੱਥੋਂ ਜਾਮ ਤੋਂ ਗੱਡੀ ਬੈਕ ਕਰਾ ਰਹੇ ਸੀ, ਡਰਾਈਵਰ ਦੀ ਅਣਗਹਿਲੀ ਨਾਲ ਜੀ ਪਿੱਛੇ ਆ ਗਿਆ ਕਨੈਕਟਰ, ਕਨੈਕਟਰ ਦੀ ਉੱਥੇ ਮੌਕੇ 'ਤੇ ਹੀ ਮੌਤ ਹੋ ਗਈ।
ਗੱਡੀ ਉੱਪਰ ਚੜ੍ਹ ਗਈ?
ਹਾਂਜੀ, ਗੱਡੀ ਬੈਕ ਕਰਦੇ ਤੋਂ ਉੱਪਰ ਚੜ੍ਹ ਗਈ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਹਾਂਜੀ, ਕਾਰਵਾਈ ਕੀਤੀ ਜੀ, ਪੁਲਿਸ ਰਿਪੋਰਟ ਹੋ ਗਈ।
ਤੇ।
amritsar ਦੇ ਹਾਲ ਬਾਜ਼ਾਰ ਦੇ ਅੰਦਰ ਗੋਲਹੱਟੀ ਚੌਂਕ ਵਿਖੇ ਇੱਕ ਸੋਢੀ ਗਲਾਸ ਹਾਊਸ ਦੀ ਦੁਕਾਨ ਦੇ ਅੰਦਰ ਬਣੇ ਇੱਕ ਛੋਟੇ ਜਿਹੇ ਕਮਰੇ ਵਿੱਚ ਰੱਖੇ ਗਏ SHRI GURU GRANTH SAHIB JE ਦੇ ਸਰੂਪ ਦੇ ਚੰਗੀ ਤਰ੍ਹਾਂ ਸੇਵਾ ਤੇ ਸਤਿਕਾਰ ਨਾ ਕਰਨ ਤੇ ਸਤਿਕਾਰ ਕਮੇਟੀ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਕਿ SHRI GURU GRANTH SAHIB JE ਦੀ ਬੇਅਦਬੀ ਕਰਨ ਵਾਲੇ ਇਸ ਵਿਅਕਤੀ ਤੇ ਮਾਮਲਾ ਦਰਜ ਕੀਤਾ ਜਾਵੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ SHRI GURU GRANTH SAHIB ਦੀ ਸਤਿਕਾਰ ਕਮੇਟੀ ਦੇ ਸੇਵਾਦਾਰ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਕਿ ਸੋਢੀ ਗਲਾਸ ਹਾਊਸ ਦੇ ਅੰਦਰ ਬਣੇ ਕਮਰੇ ਵਿੱਚ SHRI GURU GRANTH SAHIB ਜੀ ਵਿਰਾਜਮਾਨ ਸੀ, ਜੋ ਕਿ ਬਿਨਾਂ ਸੁੱਖ ਆਸਨ ਤੋਂ ਸਨ।
ਇਹਨਾਂ ਦੁਕਾਨ ਦਾ ਸੋਢੀ ਗਲਾਸ ਹਾਊਸ ਆ।
ਛੋਟੇ ਕਲਾਸ।
ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ, ਭਾਈ ਰਾਜਵੀਰ ਸਿੰਘ ਹੁਣਾਂ ਨੂੰ, ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ। ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ, ਤੇ ਅਸੀਂ ਦ- ਕਮਰਾ ਜਿਹੜਾ ਉਹ ਖੋਲ੍ਹ ਕੇ ਵੇਖਿਆ ਵਾ, ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ। ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ, ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ। ਬੜਾ ਛੋਟਾ ਜਿਹਾ ਕਮਰਾ ਵਾ। ਉਸ ਕਮਰੇ ਵਿੱਚ ਹੀ ਇਹਨਾਂ ਨੇ ਆਪਣਾ ਲਿਟਰੇਚਰ, ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ। ਸਤਿਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ, ਘੱਟਾ ਜੰਮਿਆ ਹੋਇਆ ਸੀਗਾ, ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ, ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ। ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਅਸੀਂ ਕੀਤੀ ਆ, ਤੇ ਭਾਈ ਬਲਵੀਰ ਸਿੰਘ ਮੁੱਛਲ ਹੋਣੀ ਆਏ ਨੇ ਇੱਥੇ, ਤੁਸੀਂ ਮੀਡੀਆ ਆਇਆ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕੀ ਸਾਹਿਬ ਲੈ ਕੇ। ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾ ਉਹ ਰਾਮਸਰ ਸੁਸ਼ੋਭਿਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ, ਗਲਤੀ ਹੁੰਦੀ ਆ ਬੰਦੇ ਕੋਲੋਂ ਅਣਜਾਣਤਾ ਵਸ, ਕੋਈ ਅਣਜਾਣ ਗਲਤੀ ਕਰੇ, ਇਹ ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗੁਨਾਹ ਕਰ ਰਹੇ ਹਾਂ। ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ, ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ। ਥਾਂ ਥਾਂ ਤੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ, ਉੱਥੇ ਜਾ ਕੇ ਦਰਸ਼ਨ ਕਰ ਲਈਏ ਮਹਾਰਾਜ ਦੇ। ਜੇ ਸਹਿਜ ਪਾਠ ਕਰਨਾ, ਸੈਂਚੀਆਂ ਸਾਡੇ ਕੋਲ ਹੈਗੀਆਂ, ਪੋਥੀਆਂ ਹੈਗੀਆਂ, ਉਹ ਲੈ ਆਈਏ। ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਫਿਰ ਜੇ ਪ੍ਰਕਾਸ਼ ਕੀਤਾ ਵਾ, ਫਿਰ ਸਤਿਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ। ਘੱਟੋ ਘੱਟ ਮਹਾਰਾਜ ਦਾ ਸੋਹਣਾ ਕਮਰਾ ਹੋਵੇ, ਸੋਹਣਾ ਪ੍ਰਕਾਸ਼ ਹੋਵੇ, ਸੁਖਾਸਨ ਵਾਸਤੇ ਜਗ੍ਹਾ ਹੋਵੇ। ਪਰ ਇੱਥੇ ਦਾ ਸੁਖਾਸਨ ਵਾਸਤੇ ਜਗ੍ਹਾ ਛੱਡੋ, ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕੁ, ਤੇ ਉੱਥੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਤੁ- ਤੁਸੀਂ ਜਦੋਂ ਇੱਥੇ ਪਹੁੰਚੇ ਤਾਂ ਕੀ ਦੇਖਿਆ ਗਿਆ?
ਇਹ ਦੁਕਾਨ ਸੀ ਜਾਂ ਘਰ ਸੀ ਜੀ?
ਇਹ ਦੁਕਾਨ ਆ ਜੀ, ਰਿਹਾਇਸ਼ ਦੇ ਉੱਪਰ ਆ।
ਤੁਸੀਂ ਦੇਖ ਕੀ ਦੇਖਿਆ ਇੱਥੇ ਆ ਕੇ ਜਦੋਂ ਤੁਸੀਂ ਅਹ,
ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਹਾਂ। ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ, ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ। ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਥਾਵਾਂ ਤੇ ਇਹ ਹੋਇਆ ਵਾ ਵੀ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ, ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ। ਇਹ ਸੋਚਦੇ ਵੀ ਸ਼ਾਇਦ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਸਿੱਖ ਬਣ ਗਏ ਆ ਮਹਾਰਾਜ ਦਾ ਪ੍ਰਕਾਸ਼ ਕਰਕੇ, ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰਨ ਦੇ ਵਿੱਚ ਬੜਾ ਫਰਕ ਆ। ਗੁਰੂ ਸਾਹਿਬ ਸਤਿਕਾਰ ਇਹਨਾਂ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ।
ਅੰਗ ਸਹੀ ਸੀ ਮਹਾਰਾਜ ਦੇ ਜੀ?
ਹੁਣ ਮਹਾਰਾਜ
ਨਹੀਂ ਜੀ, ਪੁਰਾਤ ਪੁਰਾਣਾ ਸਰੂਪ ਸੀ, ਦੋ ਹਜ਼ਾਰ ਸੱਤ ਦਾ ਪ੍ਰਕਾਸ਼ ਸੀ, ਪਰ ਕਾਫੀ ਅੰਗ ਖੰਡਿਤ ਸੀਗੇ ਮਹਾਰਾਜ ਦੇ।
ਸੇਵਾ ਰੋਜ਼ ਹੁੰਦੀ ਜੀ ਸੇਵਾ?
ਤੇ ਹੁਣ ਮਹਾਰਾਜ ਸਰੂਪ ਲੈ ਕੇ ਜਾ ਰਹੇ ਹੋ ਇੱਥੋਂ?
ਨਹੀਂ, ਰੋਜ਼ ਸੇਵਾ ਨਹੀਂ ਸੀ ਹੁੰਦੀ ਜੀ।
ਜੀ।
ਹੁਣ ਹੁਣ ਤੁਸੀਂ ਕੀ ਕਰ ਰਹੇ ਹੋ ਇੱਥੇ ਫਿਰ, ਲੈ ਕੇ ਜਾ ਰਹੇ ਹੋ?
ਗੁਰੂ ਸਾਹਿਬ ਨੂੰ ਰਾਮਸਰ ਸ਼ੋਭਿਤ ਕਰਵਾਤਾ ਜੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ, ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਹੋਰ ਵੀ ਲੋਕ, ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਰ 'ਚ ਮਹਾਰਾਜ ਸਰੂਪ ਰੱਖਣੇ ਪਰ ਸੇਵਾ ਸੰਭਾਲ ਨਹੀਂ ਹੈਗੀ?
ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ, ਨਹੀਂ ਹੁੰਦੀ, ਤੁਸੀਂ ਨਾ ਪ੍ਰਕਾਸ਼ ਕਰੋ। ਤੁਸੀਂ ਮਹਾਰਾਜ ਨੂੰ ਗੁਰੂ ਘਰ ਪਹੁੰਚਾ ਦਿਓ, ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ, ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ, ਅਸੀਂ ਸੇਵਾ ਕਰ ਲਾਂਗੇ ਆਪਣੇ ਹੱਥੀਂ। ਪਰ ਤੁਸੀਂ ਪਾਪਾਂ ਦੇ ਭਾਗੀ ਨਾ ਬਣੋ, ਕਿਉਂਕਿ ਗੁਰੂ ਸਾਹਿਬ ਜਾਗਦੇ ਉਹ ਹਾਜ਼ਰ ਨਾਜ਼ਰ ਨੇ। ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ, ਪਾਪ ਨਾ ਖੱਟੀਏ। ਪਹਿਲਾਂ ਹੀ ਬੇਅਦਬੀਆਂ ਆਪਣੀਆਂ ਥਾਂ ਥਾਂ ਤੇ ਹੋ ਰਹੀਆਂ, ਆਪਾਂ ਤਾਂ ਪਹਿਲਾਂ ਭਰੇ ਪੀਤੇ ਬੈਠੇ ਹਾਂ ਸਾਰੇ।
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ?
ਆ ਇਹ
ਅਸੀਂ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ, ਇਹ ਕਹਿ ਕੇ ਕਿ ਬਾਬੇ ਕਬਜ਼ਾ ਕਰਨ ਆ ਗਏ ਦੁਕਾਨ ਸਾਡੀ ਤੇ। ਅਸੀਂ ਤਾਂ ਬੁਲਾਇਆ ਨਹੀਂ ਪ੍ਰਸ਼ਾਸਨ, ਕਿਉਂਕਿ ਸਾਡੇ ਕੋਲ ਪੰਜ ਪਾਪ ਥੋੜ੍ਹੀ ਸੀਗਾ। ਪਰ ਆਇਆ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ, ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰ ਰਹੇ, ਦੇਖਦੇ ਆ।
ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ, ਬੀਤੇ ਦਿਨ ਵੀ ਪ- ਪੋਥੀਆਂ ਸਾਹਿਬ।
ਵੀ ਸਾਡੇ ਕੋਲ ਸੇਵਾ ਸੰਭਾਲ ਨਹੀਂ ਹੋਈ, ਸਾਰੀ ਸੰਗਤ ਕੋਲ ਮਾਫੀ ਮੰਗਦਾ ਜੀ, ਗੁਨਾਹ ਹੋਇਆ ਮੇਰੇ ਕੋਲ ਜੀ।
ਹਾਂ। ਜੇਕਰ ਸੇਵਾ ਸੰਭਾਲ ਨਹੀਂ ਹੋਈ ਸੀ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ, ਉੱਥੇ ਮਹਾਰਾਜ ਦੇ ਸਰੂਪ ਉੱਥੇ ਜਾ ਕੇ ਆਉਂਦੇ, ਤੇ ਤੁਸੀਂ ਇਹ ਫਿਰ ਕਿਉਂ ਰੱਖਿਆ?
ਬਸ ਇਹ ਗਲਤੀ ਹੋ ਗਈ, ਗੁਨਾਹ ਹੋ ਗਿਆ ਮੇਰੇ ਕੋਲ।
ਮੰਨਦੇ ਹੋ ਗਲਤੀ?
ਨਹੀਂ, ਕੀ ਲੈਣਾ?
ਹਾਂਜੀ।
ਦਸ ਸਾਲ ਤੋਂ।
ਦਸ ਸਾਲ ਤੋਂ।
ਦਸ ਸਾਲ ਤੋਂ ਇਹਨਾਂ ਦੇ ਜਿਹੜੀ ਦੁਕਾਨ ਆ ਗੋਲ ਹੱਟੀ ਚੌਂਕ
ਇਹਦੇ ਵਿੱਚ ਦੇਖੋ ਜੀ ਇਹਦੇ ਵਿੱਚ ਦੇਖੋ ਜੀ, sgpc ਦੇ ਧਰਮ ਪ੍ਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ। ਉਹਨਾਂ ਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ। ਮਹਾਰਾਜ ਦੇ ਸਰੂਪ ਨੂੰ ਉਹ satkar ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ, ਉਸ ਮੁਤਾਬਕ ਦੇਖਾਂਗੇ ਅੱਗੇ ਕੀ। ਦੇਖੋ ਜੀ, ਇਹ sgpc ਦੇ ਧਰਮ ਪ੍ਰਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ। ਉਹ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ, ਜਿਸ ਤਰ੍ਹਾਂ ਮੈਂ ਅੱਗੇ ਦੱਸਿਆ, ਉਸ ਮੁਤਾਬਕ ਕਾਰਵਾਈ ਲਿਆਂਦੀ ਜਾਏਗੀ।
ਅਕਾਲ ਤਖਤ ਸਾਹਿਬ ਵੱਲੋਂ
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ੍ਰੀ ਅਕਾਲ ਤਖਤ ਸੱਦ ਕੇ ਤੇ ਧਾਰਮਿਕ ਸਜ਼ਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣ ਵਾ, ਤੇ ਮੇਰੇ ਹਿਸਾਬ ਨਾਲ ਦੂਜੇ ਵੀ ਜਿਹਨਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਸ਼ਰਾਬ ਪ੍ਰਕਾਸ਼ ਕਰਕੇ ਸ਼ਰਾਬਾਂ, ਮੀਟ, ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ, ਸ- ਅੰਮ੍ਰਿਤ ਵੇਲੇ ਪ੍ਰਕਾਸ਼ ਨਹੀਂ ਕਰਨਾ, ਕੋਈ ਨਿਤਨੇਮ ਨਹੀਂ ਕਰਨਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗ੍ਰੰਥੀ ਜਾਂ ਪਾਠੀ ਸਿੰਘ ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਜੇ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ, ਪਹਿਲਾਂ ਉਹਦੇ ਕੋਲੋਂ ਨਿਤਨੇਮ ਸੁਣਦੇ ਜੇ, ਪੁੱਛਦੇ ਅੰਮ੍ਰਿਤ ਕਦੋਂ ਛਕਿਆ ਦਾ ਸਰਟੀਫਿਕੇਟ ਦਿਖਾਓ, ਤੇ ਫਿਰ ਤਾਬਿਆਂ 'ਚ ਬਹਿ ਦਿੰਦੇ ਜੇ। ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਇਹ ਅੰਮ੍ਰਿਤਧਾਰੀ ਆ? ਕੋਈ ਨਹੀਂ ਇਹਨਾਂ ਨੇ ਵੇਖਿਆ। ਇਹ ਜਿਹੜੀਆਂ ਬੇਅਦਬੀਆਂ ਕਰਾ ਰਿਹਾ ਦਿੱਲੀ ਕਮੇਟੀ ਜਿਹੜੀ ਗੁਰੂ ਗ੍ਰੰਥ ਸਾਹਿਬ ਛਪਾਈ ਕਰ ਰਹੀ ਉਹ ਤੇ ਸ਼੍ਰੋਮਣੀ ਕਮੇਟੀ ਕਰ ਰਹੀ ਹੈ। ਇਹ ਦੋਸ਼ੀ ਜਿਹੜੀ ਸ਼੍ਰੋਮਣੀ ਕਮੇਟੀ ਆ, ਮੈਂ ਤੇ ਇਹਨਾਂ ਨੂੰ ਦੋਸ਼ੀ ਠਹਿਰਾਊਂਗਾ। ਵੇਖੋ, ਗੁਟਕਾ ਸਾਹਿਬ ਕੇ ਫੜ ਕੇ ਸਹੁੰ ਖਾਧੀ ਕੈਪਟਨ ਨੇ ਤੇ ਉਹ ਵੀ ਸਰਕਾਰ ਚਲ ਗਈ। ਸਿੰਘਾਂ ਦੇ ਉੱਤੇ ਨਿਹੱਥਿਆਂ ਦੇ ਗੋਲੀਆਂ ਚਲਾਈਆਂ ਬਾਦਲ ਪਰਿਵਾਰ ਨੇ ਤੇ ਉਹ ਵੀ ਚਲ ਗਏ, ਉਹਨਾਂ ਦਾ ਨਾਂ ਨਿਸ਼ਾਨ ਨਹੀਂ ਰਹਿ ਗਿਆ। ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ amritsar ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐ ਸਰਕਾਰ ਨੇ ਤੇ ਅੱਠ ਸੀਟਾਂ ਤੋਂ ਉਹ ਵੀ ਮਾਰ ਖਾ ਗਏ। ਮੈਂ ਬੇਨਤੀ ਕਰਦਾ, ਇਹ ਗੁਰੂ ਗ੍ਰੰਥ ਸਾਹਿਬ ਦੇ ਸਿੰਘਾਂ ਦੀ ਮਾਰ ਵਾ। ਇਹ ਮੁੱਖ ਵਿੱਚੋਂ ਬੋਲ ਨਹੀਂ ਕੱਢਦੇ, ਬੱਤੀਆਂ ਦੰਦਾਂ ਦਾ ਜਿਹੜਾ ਬੋਲ ਨਿਕਲਿਆ ਇਹ ਤੋਪ ਨਾਲੋਂ ਮਾੜਾ ਜੇ। ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਹੀ ਸ਼੍ਰੋਮਣੀ ਕਮੇਟੀ ਕੋਲ ਮੰਗ ਕਰਦੇ ਹਾਂ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਵਾ, ਜਦੋਂ ਇੱਥੇ ਆਣ ਕੇ ਫੋਟੋਆਂ ਵੇਖੀਆਂ ਹਰਿਮੰਦਰ ਸਾਹਿਬ ਦੀਆਂ ਤੇ ਆਖਰ ਨੂੰ ਘਟਾ ਚੜਿਆ ਆਇਆ ਵਾ। ਆਹ ਵੇਖੋ ਕਿੰਨਾ ਘਟਾ ਚੜਿਆ ਆਇਆ ਵਾ। ਆਹ ਜਿਹੜੀਆਂ ਫੋਟੋਆਂ ਹਰਿਮੰਦਰ ਸਾਹਿਬ ਦੀਆਂ, ਬਾਬਾ ਦੀਪ ਸਿੰਘ ਦੀਆਂ ਫੋਟੋਆਂ ਜਿਹੜੀਆਂ ਭੁੰਜੇ ਪਈਆਂ ਵਾ, ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਅਦਬੀਆਂ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ। ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਨ੍ਹਾਂ ਜਿਨ੍ਹਾਂ ਦੇ ਘਰ ਵਿੱਚ ਹੈ, ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਹੈ, ਬਜ਼ੁਰਗਾਂ ਵੱਲ ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂ ਘਰ ਵਿੱਚ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।